ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਸਮਰਥਕ ਜੇਲ੍ਹ ਤੋਂ ਰਿਹਾਅ ਹੋ ਗਿਆ ਹੈ। ਜੇਲ੍ਹ ਤੋਂ ਰਿਹਾਅ ਹੋਏ ਨੇ ਰਜੇਸ਼ ਅਤਰੀ ਦੇ ਨਾਲ ਮੁਲਾਕਾਤ ਕੀਤੀ ਗਈ। ਸਮਰਥਕ ਨੂੰ ਗਲ ਲਾ ਕੇ welcome ਕੀਤਾ ਰਵਨੀਤ ਬਿੱਟੂ ਨੇ। ਬਿੱਟੂ ਨੇ ਮਾਨ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ BJP ਨਾਲ ਜੁੜੇ ਹੋਣ ਕਰਕੇ ਝੂਠਾ ਪਰਚਾ ਪਾਇਆ ਗਿਆ, ਤੁਸੀਂ ਇੱਕ ਆਮ ਆਦਮੀ ਤੇ ਤਾਕਤ ਦਿਖਾ ਰਹੇ ਹੋ, ਜੇ ਤਾਕਤ ਦਿਖਾਉਣੀ ਹੈ ਤਾਂ ਮੇਰੇ ਤੇ ਦਿਖਾਓ। ਰਵਨੀਤ ਬਿੱਟੂ ਦੇ ਵੱਲੋਂ ਇਹ ਵੀ ਚੈਲੰਜ ਕਰ ਦਿੱਤਾ ਗਿਆ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਸਮਰਥਕ ਦਰਅਸਲ ਜੋ ਕਿ ਜੇਲ੍ਹ ਤੋਂ ਰਿਹਾਅ ਹੋਇਆ, ਤਾਂ ਰਿਹਾਅ ਹੋਣ ਤੋਂ ਬਾਅਦ ਚ ਰਵਨੀਤ ਬਿੱਟੂ ਦੇ ਵੱਲੋਂ ਮੁਲਾਕਾਤ ਕੀਤੀ ਗਈ, ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਦੇ ਵੱਲੋਂ welcome ਕੀਤਾ ਗਿਆ। ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਜੋ ਰਵਨੀਤ ਬਿੱਟੂ ਦੇ ਕਰੀਬੀਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਉਸ ਨੂੰ ਲੈ ਕੇ ਖੂਬ ਸਿਆਸੀ ਡਰਾਮਾ ਵੀ ਪਿਛਲੇ ਦਿਨੀ ਹੋਇਆ। ਰਵਨੀਤ ਬਿੱਟੂ ਜਦੋਂ ਪੂਰੇ ਆਪਣੇ ਲਾਮ ਲਸ਼ਕਰ ਦੇ ਨਾਲ ਮੁੱਖ ਮੰਤਰੀ ਮਾਨ ਦੇ ਰਿਹਾਇਸ਼ ਦੇ ਬਾਹਰ ਚਲੇ ਪਹੁੰਚ ਜਾਂਦੇ ਨੇ, ਮੁੱਖ ਮੰਤਰੀ ਮਾਨ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ, ਹਾਲਾਂਕਿ ਮੁਲਾਕਾਤ ਨਹੀਂ ਹੋ ਸਕੀ। ਇਸੇ ਦੌਰਾਨ ਰਵਨੀਤ ਬਿੱਟੂ ਦੇ ਜੋ ਸੁਰੱਖਿਆ ਕਰਮੀ ਸਨ ਤਾਂ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਅਧਿਕਾਰੀ ਆਪਸ ਦੇ ਵਿੱਚ ਬਹਿਸਦੇ ਹੋਏ ਵੀ ਨਜ਼ਰ ਆਏ। ਉਹ ਪੂਰਾ ਸਿਆਸੀ ਡਰਾਮਾ ਜੋ ਕਿ ਪਿਛਲੇ ਦਿਨੀ ਹੋਇਆ, ਸਿੱਧੇ ਤੌਰ ਤੇ ਇਸ ਤਰੀਕੇ ਦੀ ਕਾਰਵਾਈ ਦਾ ਰਵਨੀਤ ਬਿੱਟੂ ਦੇ ਵੱਲੋਂ ਵਿਰੋਧ ਕੀਤਾ ਗਿਆ। ਤੇ ਇਸ ਦੇ ਵਿਚਾਲੇ ਹੁਣ ਰਵਨੀਤ ਬਿੱਟੂ ਦਾ ਸਮਰਥਕ ਜੋ ਕਿ ਜੇਲ੍ਹ ਤੋਂ ਰਿਹਾਅ ਹੋ ਕੇ ਬਾਹਰ ਆਇਆ, ਜਿਸ ਦਾ ਕਿ ਨਾਮ ਰਜੇਸ਼ ਅਤਰੀ, ਜਿਨ੍ਹਾਂ ਦੇ ਨਾਲ ਰਵਨੀਤ ਬਿੱਟੂ ਦੇ ਵੱਲੋਂ ਮੁਲਾਕਾਤ ਵੀ ਕੀਤੀ ਗਈ, ਤਾਂ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਰਵਨੀਤ ਬਿੱਟੂ ਦੇ ਵੱਲੋਂ welcome ਕੀਤਾ ਗਿਆ। ਨਾਲ ਹੀ ਰਵਨੀਤ ਬਿੱਟੂ ਨੇ ਮਾਨ ਸਰਕਾਰ ਨੂੰ ਮੁੜ ਤੋਂ ਨਿਸ਼ਾਨੇ ਤੇ ਲਿਆ। ਉਹਨਾਂ ਦਾ ਕਹਿਣਾ ਕਿ BJP ਨਾਲ ਜੁੜੇ ਹੋਣ ਕਰਕੇ ਝੂਠਾ ਪਰਚਾ ਪਾਇਆ ਗਿਆ, ਤੁਸੀਂ ਇੱਕ ਆਮ ਆਦਮੀ ਤੇ ਤਾਕਤ ਦਿਖਾ ਰਹੇ ਹੋ, ਜੇ ਤਾਕਤ ਦਿਖਾਉਣੀ ਹੈ ਤੇ ਮੇਰੇ ਤੇ ਦਿਖਾਓ। ਇਹ ਵੀ ਚੈਲੰਜ ਕੀਤਾ ਗਿਆ ਰਵਨੀਤ ਬਿੱਟੂ ਦੇ ਵੱਲੋਂ।
ਇਹ 'ਚ ਕੋਈ ਸ਼ੱਕ ਨਹੀਂ ਵੀ ਜਦੋਂ ਪਰਿਵਾਰ ਦਾ ਜੀ, ਮਤਲਬ ਕਹਿਣ ਦਾ ਸਿਰਫ ਇਹ ਭਾਵਨਾ ਮੈਂ ਇਸ ਵੇਲੇ ਜਾਂ ਮੈਂ ਸਮਝ ਸਕਦਾ ਜਾਂ ਜਿਹੜਾ ਨਾਲ ਜੁੜਿਆ ਹੋਇਆ ਪਾਰਟੀ ਦੇ ਨਾਲ ਪਰਿਵਾਰ ਨਾਲ ਜੁੜਿਆ ਹੁੰਦਾ ਉਹ ਸਮਝ ਸਕਦਾ ਹੈ। ਮਾਨ ਸਾਹਿਬ, ਇਹ ਵਿਚਾਰਿਆਂ ਤੇ ਇਹਨਾਂ ਦਾ ਕੀ ਕਸੂਰ? ਇਹ ਕਸੂਰ ਵੀ ਇਹ ਸਿਰਫ BJP ਨਾਲ ਜਾਂ ਮੇਰੇ ਨਾਲ ਇਹ ਖੜੇ ਨੇ। ਇਹ ਤਾਂ ਆਮ, ਜਿਹਨੂੰ ਤੁਸੀਂ ਕਹਿੰਦੇ ਹੋ ਨਾ ਆਮ ਆਦਮੀ ਤੁਸੀਂ ਕਹਿੰਦੇ ਹੋ, ਇਹ ਉਹ ਆਮ ਆਦਮੀ ਆ, ਇਹਦਾ ਨਾਲ ਤੁਹਾਡਾ ਕੀ ਮੁਕਾਬਲਾ? ਇਹਨਾਂ ਦੇ ਤਾਂ ਤੁਸੀਂ ਕੱਲ੍ਹ ਨੂੰ ਹੋਰ ਪਰਚਾ ਪਾ ਲਓ। ਇਕੱਲਾ ਪਰਿਵਾਰ 'ਚ ਵੱਡਾ ਹੈ ਤੇ ਤੁਹਾਨੂੰ ਲੱਗਦਾ ਵੀ ਇਹ ਕਿਹੜੇ ਜੁਰਮ ਕਰਕੇ ਜਾਂ ਕਿਹੜੇ ਜ਼ਿੰਦਗੀ 'ਚ ਇੱਕ ਕੋਈ ਕਿਸੇ ਨੇ ਕਦੇ ਸ਼ਿਕਾਇਤ ਇਹਨਾਂ ਦੇ ਉੱਤੇ ਜਾਂ ਪਰਿਵਾਰ ਦੇ ਉੱਤੇ, ਅਤਰੀ ਪਰਿਵਾਰ ਦੇ ਉੱਤੇ ਕੋਈ ਸ਼ਿਕਾਇਤ ਕਿਸੇ ਨੇ ਉਹ ਇਹ ਕਹਿਣ ਦੀ ਵੀ ਅੱਜ ਤੱਕ ਦਰਜ ਕੀਤੀ ਹੋਵੇ। ਪਰ ਕਿਉਂਕਿ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨਾਲ ਸਤਿਕਾਰਯੋਗ ਰਜਿੰਦਰ ਅਤਰੀ ਜੀ, ਜਿਹੜੇ ਉਹਨਾਂ ਦੇ ਸਾਥੀ ਸੀ ਅੱਤਵਾਦ ਵੇਲੇ, ਜਿਹੜੇ ਜ਼ਿਲ੍ਹਾ ਪ੍ਰਧਾਨ ਸੀ ਪਟਿਆਲੇ ਦੇ, ਉਹਨਾਂ ਨੇ ਵੀ ਆਪਣੇ ਤੇ ਕਦੇ ਪੱਗ ਤੇ ਚਿੱਟੀ ਪੱਗ ਬੰਨ੍ਹਦੇ ਸੀ, ਦਾਗ ਨਹੀਂ ਲੱਗਣ ਦਿੱਤਾ ਸੀ। ਅੱਜ ਉਸੇ ਆਪਣੇ ਫਾਦਰ ਦੇ ਨਾਲ ਕਰਕੇ, ਆਪਣੇ ਮੇਰਾ ਜੋ ਰਿਸ਼ਤਾ ਸੀ ਮੇਰੇ ਪਰਿਵਾਰ ਨਾਲ, ਦਾਦਾ ਜੀ ਨਾਲ, ਉਹ ਇਹ ਨਿਭਾ ਰਹੇ ਆ।